ਸ਼ਹਿਰ ਵਾਸੀਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈਗੀ ਆ। ਤੇਰਾਂ ਹੀ ਤੇਰਾਂ ਨਾਮਕ ਜਿਹੜੀ ਸੰਸਥਾ ਹੈਗੀ ਆ, ਜਿਹੜੀ ਸਮਾਜ ਭਲਾਈ ਲਈ ਕੰਮ ਕਰਦੀ ਆ, ਉਹਨਾਂ ਨੇ ਆਪਣੇ ਆਪਰੇਸ਼ਨ ਥੀਏਟਰ ਜਿਹੜੇ ਆ ਸ਼ਹਿਰ ਵਾਸੀਆਂ ਲਈ ਖੋਲ੍ਹ ਦਿੱਤੇ ਨੇ। ਹੁਣ ਅੱਗੇ ਕਈ ਦਿਨ ਲਗਾਤਾਰ ਮੁਫਤ ਆਪਰੇਸ਼ਨ ਕੀਤੇ ਜਾਣਗੇ। ਸਾਡੇ ਨਾਲ ਤੇਰਾਂ ਹੀ ਤੇਰਾਂ ਕੇ ਸੰਸਥਾ ਸੱਭਰਵਾਲ ਜੀ, ਉਹਨਾਂ ਨਾਲ ਗੱਲਬਾਤ ਕਰਦੇ। ਸੱਭਰਵਾਲ ਜੀ, ਪਹਿਲਾਂ ਤਾਂ dainik savera ਤੇ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਅ, ਸੱਭਰਵਾਲ ਜੀ, ਮੈਨੂੰ ਜਿੰਨੀ ਕੁ ਨੌਲੇਜ ਆ ਜਾਂ ਮੈਨੂੰ ਪਤਾ ਚੱਲਿਆ ਵੀ ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਮੌਕੇ ਤੇ ਤੁਸੀਂ ਸ਼ਹਿਰ ਵਾਸੀਆਂ ਲਈ ਆਪਣੇ ਜਿਹੜੇ ਹਸਪੀਟਲ ਹੈਗੇ ਆ ਉਹ ਖੋਲ੍ਹ ਦਿੱਤੇ ਨੇ ਔਰ ਮੁਫਤ ਆਪਰੇਸ਼ਨ ਕਰਨ ਦੀ ਤੁਸੀਂ ਘੋਸ਼ਣਾ ਕੀਤੀ ਹੈ।
ਅ, ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਅੱਜ ਪੰਜ ਨਵੰਬਰ ਦੋ ਹਜ਼ਾਰ ਪੱਚੀ ਨੂੰ ਅੱਜ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦੀ ਸ਼ਤਾਬਦੀ ਜੋ ਹੈ, ਉਹ ਦਿਵਸ ਜਿਹੜਾ ਹੈ ਉਹ ਪੱਚੀ ਨਵੰਬਰ ਨੂੰ ਹੈ। ਤੇ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ, ਸੇਵਾ ਦਾ ਇੱਕ ਸਾਨੂੰ ਮੌਕਾ ਬਖਸ਼ਿਆ ਤੇ ਅੱਜ ਤੋਂ ਲੈ ਕੇ ਪੱਚੀ ਨਵੰਬਰ ਤੱਕ ਇੱਕ ਜਿਹੜਾ ਸਾਡਾ ਅੱਖਾਂ ਦਾ ਹਸਪਤਾਲ ਗੁਰੂ ਕਾ ਲੰਗਰ ਹਸਪਤਾਲ ਹੈ, ਜਿੱਥੇ ਹਜ਼ਾਰਾਂ ਸੰਗਤ ਰੋਜ਼ ਆਉਂਦੀ, ਉੱਥੇ ਵੀਹ ਦਿਨ ਵਾਸਤੇ ਅੱਖਾਂ ਦੇ ਆਪਰੇਸ਼ਨ ਕੈਟਰੈਕਟ ਦੇ ਇੰਪੋਰਟਡ ਲੈਂਸ ਪਾ ਕੇ ਟੋਟਲ ਫ੍ਰੀ ਆਫ ਕਾਸਟ ਕੀਤੇ ਜਾਣਗੇ। ਜਿਸ
ਕੋਈ ਕੋਈ ਪੈਸਾ ਨਹੀਂ ਲਿੱਤਾ ਜਾਏਗਾ ਕਿਸੇ ਪੇਸ਼ੈਂਟ ਨੂੰ?
ਕਿਸੇ ਪੈਸੇ ਨੂੰ ਇੱਕ ਰੁਪਈਆ, ਇੱਕ ਕਿਸੇ ਪੇਸ਼ੈਂਟ ਨੂੰ ਇੱਕ ਰੁਪਈਆ ਵੀ ਨਹੀਂ ਲਿੱਤਾ ਜਾਏਗਾ। ਉਹਨਾਂ ਦੀ ਰਹਿਣ ਦੀ ਵਿਵਸਥਾ ਹੋਏਗੀ, ਲੰਗਰ ਪਾਣੀ ਦੀ ਵਿਵਸਥਾ ਹੋਏਗੀ ਤੇ ਲੋੜਵੰਦ ਜਿਹੜੇ ਗਰੀਬ ਨੇ ਆਉਣ ਜਾਣ ਦਾ ਉਹਨਾਂ ਨੂੰ ਕਿਰਾਇਆ ਵੀ ਦਿੱਤਾ ਜਾਏਗਾ। ਇਹ ਤਕਰੀਬਨ ਸਾਡਾ ਟੀਚਰ ਅਸੀਂ ਅਰ- ਨਹੀਂ, ਅਸੀਂ ਅਰਦਾਸ ਕੀਤੀ ਹੈ ਵੀ ਘੱਟ ਤੋਂ ਘੱਟ ਗੁਰੂ ਸਾਹਿਬ ਸਾਢੇ ਤਿੰਨ ਸੌ ਦਾ ਕਰਾਓ, ਉਸ ਤੋਂ ਬਾਅਦ ਉਹਨਾਂ ਦੀ ਮੌਜ ਹੈ ਜਿੰਨੇ ਕਰਾਉਣਗੇ।
ਇਸ ਦੀ ਕੋਈ ਲਿਮਿਟ, ਟੀਚਾ ਕੋਈ ਮਿੱਥਿਆ ਵੀ ਇੰਨੇ ਕਰਨੇ ਆ ਮੈਕਸਿਮਮ? ਓਕੇ। ਹੂੰ ਹੂੰ
ਉਸ ਤੋਂ ਇਲਾਵਾ ਜਿਹੜਾ ਸਾਡਾ ਛੱਬੀ ਤੇਰਾਂ ਤੇਰਾਂ ਸਰਜੀਕਲ ਦਾ ਹਸਪੀਟਲ ਹੈ, ਜਿਹਦੇ ਸਾਰੀਆਂ ਜਨਰਲ, ਗਾਇਨੀ, ਯੂਰੋਲੋਜੀ ਦੀਆਂ ਸਰਜਰੀਆਂ ਹੁੰਦੀਆਂ ਨੇ, ਕੱਲ੍ਹ ਤੋਂ ਉਹ ਵੀ ਜਿਹੜੇ ਨੇ ਉਹਨਾਂ ਦੇ ਵੀ ਦਰਵਾਜ਼ੇ ਖੋਲ੍ਹ ਦਿੱਤੇ ਗਏ ਨੇ।
ਜੀ,
ਕੱਲ੍ਹ ਤੋਂ ਜਿਹੜਾ ਹੈਗਾ gall bladder stone, kidney stone, uterus removal, prostate, hernia, normal delivery, caesarean delivery, piles ਤੇ ਇਸ ਤੋਂ ਇਲਾਵਾ ਬ੍ਰੈਸਟ ਕੈਂਸਰ ਦਾ ਸਰਜਰੀ, ਨੀ ਰਿਪਲੇਸਮੈਂਟ, ਇਹ ਜਿਹੜੇ ਨੇ ਅਸੀਂ ਸਾਰੇ ਟੋਟਲ ਫ੍ਰੀ ਆਫ ਕਾਸਟ ਜਿਹੜੇ ਉੱਥੇ ਅਨਾਉਂਸ ਕਰ ਦਿੱਤੇ ਨੇ। ਤੇ ਕੱਲ੍ਹ ਸਵੇਰੇ ਦਸ ਵਜੇ ਤੋਂ ਜਿਹੜੀ ਇਹ ਰਜਿਸਟ੍ਰੇਸ਼ਨ ਆਰੰਭ ਹੋ ਜਾਏਗੀ, ਅਠਾਰਾਂ ਤਰੀਕ ਤੱਕ ਰਜਿਸਟ੍ਰੇਸ਼ਨ ਰਹੇਗੀ। ਜਿੰਨੇ ਵੀ ਸਾਡੇ ਕੋਲ ਉੱਥੇ ਰਜਿਸਟਰਡ ਤੇ ਫਿੱਟ ਹੋ ਜਾਣਗੇ, ਉਹਨਾਂ ਦੇ ਆਪਰੇਸ਼ਨ ਅਸੀਂ ਪੱਚੀ ਨਵੰਬਰ ਤੱਕ ਜਿਹੜੇ ਗੁਰੂ ਦੀ ਕਿਰਪਾ ਨਾਲ ਅਸੀਂ ਉੱਥੇ ਕਰਾਂਗੇ।
ਜਿੱਦਾਂ ਤੁਸੀਂ ਕਿਹਾ ਨੀ ਰਿਪਲੇਸਮੈਂਟ ਆ, ਉਸ 'ਚ ਜਿਹੜੀ ਨੀ ਪੈਂਦੀ ਆ ਉਹ ਵੀ ਮਤਲਬ ਕਿ-
ਉਹਦੇ ਨਹੀਂ, ਉਹਦੇ ਵਿੱਚ ਇਹ ਵੀ ਨਹੀਂ, ਜਿਹੜਾ ਇੰਪਲਾਂਟ ਹੈ ਉਹ ਦੇਣਗੇ ਪੈਸੇ, ਬਾਕੀ ਕਿਸੇ ਆਪਰੇਸ਼ਨ ਵਿੱਚ ਕੋਈ ਪੈਸਾ ਨਹੀਂ।
ਜੀ।
ਇਹਦੇ ਵਿੱਚ ਇੰਪਲਾਂਟ ਦੇ ਜੋ ਮਿਨੀਮਮ ਚਾਰਜਿਸ, ਬਾਕੀ ਸਾਰਾ ਆਪਰੇਸ਼ਨ ਦਾ ਖਰਚਾ, ਉਸ ਤੋਂ ਬਾਅਦ ਮੈਡੀਸਨ ਦਾ ਖਰਚਾ, ਫਿਜ਼ੀਓਥੈਰੇਪੀ ਦਾ ਖਰਚਾ, ਉਸ ਟੋਟਲ ਹਸਪੀਟਲ ਦੇ ਚਾਰਜਿਸ ਸਭ ਵੇਵ ਆਫ ਕਰ ਦਿੱਤੇ।
ਅ, ਇਸ 'ਚ ਵੀ ਕੋਈ ਟੀਚਾ ਹੈਗਾ ਜਾਂ ਪੇਸ਼ੈਂਟ
ਇਹਦੇ 'ਚ ਵੀ ਅਰਦਾਸ ਹੋਈ ਹੈ ਜੀ, ਸਾਢੇ ਤਿੰਨ ਸੌ ਘੱਟ ਘੱਟ ਤੋਂ ਘੱਟ ਗੁਰੂ ਸਾਹਿਬ ਕਰਾਉਣ ਤੇ ਵੱਧ ਜਿੰਨੇ ਮਰਜ਼ੀ ਸਾਡੇ ਤੇ ਕਿਰਪਾ ਕਰ ਦੇਣ, ਕਰਾ ਦੇਣ।
ਜੀ ਅੱਛਾ, ਕੋਈ ਏਰੀਆ ਵੀ ਫਿਕਸ ਹੈ ਵੀ ਹਾਂ ਸਿਰਫ ਚੰਡੀਗੜ੍ਹ ਦੇ ਜਿਹੜੇ ਵਸਿੰਦੇ ਆ ਉਹੀ ਇਹ ਸੁਵਿਧਾ ਦਾ ਲਾਭ ਲੈ ਸਕਦੇ ਜਾਂ ਕੋਈ ਹੋਰ?
ਨਹੀਂ, ਅਸੀਂ ਬੇਨਤੀ ਕੀਤੀ ਕਿ ਤੁਹਾਡੇ ਮੀਡੀਆ ਚੈਨਲ ਰਾਹੀਂ ਵੀ ਅਸੀਂ ਅਨਾਉਂਸਮੈਂਟ ਕਰਦੇ ਹਾਂ, ਇੰਡੀਆ ਦੇ ਕਿਸੇ ਕੋਨੇ ਦੇ ਵਿੱਚੋਂ ਆਉਣ, ਪਰ ਇੱਕ ਮੇਰੀ ਬੇਨਤੀ, ਆਉਣ ਤੋਂ ਪਹਿਲੇ ਜਿਨ੍ਹਾਂ ਦੀਆਂ ਜਨਰਲ ਗਾਇਨੀ ਯੂਰੋਲੋਜੀ ਦੀਆਂ ਸਰਜਰੀਆਂ ਨੇ, ਉਹ ਸਾਡਾ ਇੱਕ ਨੰਬਰ ਜਿਹੜਾ ਰਿਸੈਪਸ਼ਨ ਦਾ ਲੈ ਲੈਣ, ਅੱਠ ਤਿੰਨ ਤਿੰਨ ਨੌਂ ਅੱਠ ਜ਼ੀਰੋ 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 ਇੱਕ ਤਿੰਨ। ਇੱਥੇ ਨਾ ਪਹਿਲੇ ਸੰਪਰਕ ਕਰਕੇ ਪੂਰੀ ਆਪਣੀ ਸਰਜਰੀ ਦੀ ਡਿਟੇਲ ਇੱਥੇ ਲੈ ਲੈਣ ਵੀ ਕਿਵੇਂ ਹੋਏਗਾ, ਕਿਸ ਤਰ੍ਹਾਂ ਆਉਣਾ, ਉਸ ਤੋਂ ਬਾਅਦ ਇੱਥੇ ਆਉਣ ਦੀ ਕਿਰਪਾਲਤਾ ਕਰਨ। ਜਿੰਨੇ ਫਿੱਟ ਹੋਣਗੇ ਅਸੀਂ ਉਹ ਸਾਰੇ ਫ੍ਰੀ ਆਫ ਕਾਸਟ ਜਿਹੜੇ ਕਰਾਂਗੇ।
ਸਬਰ, ਮੈਂ ਇੱਕ ਹੋਰ ਚੀਜ਼ ਪੁੱਛਣਾ ਚਾਹ ਰਿਹਾ ਸੀ, ਇਸ 'ਚ ਜਿਹੜਾ ਪੇਸ਼ੈਂਟ ਹੈ ਅਸੀਂ ਸਿਰਫ ਗਰੀਬ ਦੀ ਕਰਾਂਗੇ ਜਾਂ ਕੋਈ ਮਤਲਬ ਉਹ ਵੀ ਕੋਈ ਟੀਚਾ ਰੱਖਿਆ ਵੀ ਹਾਂ ਯਾਰ ਇੰਨੀ ਕੁ ਉਸਦੀ ਮੰਥਲੀ ਇਨਕਮ ਹੋਣੀ ਚਾਹੀਦੀ ਹੈ, ਈਅਰਲੀ ਇਨਕਮ ਹੋਣੀ ਚਾਹੀਦੀ ਹੈ ਜਾਂ ਇੱਦਾਂ ਦਾ ਬੰਦਾ ਹੋਣਾ ਚਾਹੀਦਾ, ਸਿਰਫ ਉਹੀ ਆਪਣੀ ਫੈਮਿਲੀ ਮੈਂਬਰ ਦਾ ਜਾਂ ਆਪਣਾ ਆਪਰੇਸ਼ਨ ਜਿਹੜਾ ਮੁਫਤ ਕਰਾ ਸਕਦਾ?
ਇਹ ਅਸੀਂ ਗੁਰੂ ਨਾਨਕ ਸਾਹਿਬ ਨੇ ਸਾਡੇ ਜਿਹੜੇ ਨੇ ਨਾ ਦਰਵਾਜ਼ੇ ਸੇਵਾ ਦੇ ਖੁੱਲ੍ਹੇ, ਔਰ ਸੇਵਾ ਦੇ ਗਰੀਬ ਆਵੇ, ਅਮੀਰ ਆਵੇ, ਛੋਟਾ ਆਵੇ, ਵੱਡਾ ਆਵੇ, ਹਿੰਦੂ ਆਵੇ, ਮੁਸਲਮਾਨ ਆਵੇ, ਸਿੱਖ ਆਵੇ, ਕੋਈ ਵੀ ਆਏਗਾ ਗੁਰੂ ਨਾਨਕ ਦੇ ਘਰ, ਸਾਰਿਆਂ ਦਾ ਫ੍ਰੀ ਆਏ ਉੱਥੇ ਕਰਾਂਗੇ। ਜੇ ਉਹਦੇ ਕੋਲ ਪੈਸੇ ਬਿਲਕੁਲ ਨਹੀਂ ਤਾਂ ਵੀ ਫ੍ਰੀ ਹੋਏਗਾ, ਜੇ ਹੈਗੇ ਨੇ ਤਾਂ ਵੀ ਅਸੀਂ ਫ੍ਰੀ ਕਰਾਂਗੇ ਉਹਨਾਂ ਨੂੰ।
ਬਈ ਇੱਕ ਬਹੁਤ ਵੱਡੀ ਗੱਲ ਹੈ ਵੀ ਇੱਕ ਤਾਂ ਪੂਰੇ ਦੇਸ਼ ਵਿੱਚ ਕੋਈ ਵੀ ਕਿਤੋਂ ਵੀ ਜ਼ਰੂਰਤਮੰਦ ਹੈਗਾ ਔਰ ਜਿਹਦੇ ਕੋਲ ਪੈਸੇ ਨਹੀਂ ਹੈਗੇ ਜਾਂ ਪੈਸੇ ਨਹੀਂ ਖਰਚਣਾ ਚਾਹੁੰਦਾ, ਉਹ ਇਸ ਸਮੇਂ ਇਸ ਸੁਵਿਧਾ ਦਾ ਲਾਭ ਲੈ ਸਕਦਾ। ਔਰ ਹਰ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਆ ਔਰ ਅੱਖਾਂ ਦੇ ਵੀ ਔਰ ਦੂਜੇ ਵੀ ਜਿਹੜੇ ਆ ਉਹ ਫ੍ਰੀ ਕਰ ਦਿੱਤੇ ਗਏ ਨੇ। ਇੱਕ ਚੰਡੀਗੜ੍ਹ ਲਈ ਇੱਕ ਬੜੇ ਮਾਣ ਦੀ ਗੱਲ ਹੈ ਵੀ ਚੰਡੀਗੜ੍ਹ ਵਿੱਚ ਇਸ ਤਰ੍ਹਾਂ ਦੀ ਜਿਹੜੀ ਸੁਵਿਧਾ ਉਹ ਆਮ ਲੋਕਾਂ ਲਈ ਮੁਹੱਈਆ ਕਰਵਾਈ ਜਾ ਰਹੀ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainik savera ਟੀਵੀ ਲਈ ਚੰਡੀਗੜ੍ਹ ਤੋਂ। ਸ਼ਹਿਰ ਵਾਸੀਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈਗੀ ਆ, ਤੇਰਾਂ ਹੀ ਤੇਰਾਂ ਨਾਮਕ ਜਿਹੜੀ ਸੰਸਥਾ ਹੈਗੀ ਆ ਜਿਹੜੀ ਸਮਾਜ ਭਲਾਈ ਲਈ ਕੰਮ ਕਰਦੀ ਆ, ਉਹਨਾਂ ਨੇ ਆਪਣੇ ਆਪਰੇਸ਼ਨ ਥੀਏਟਰ ਜਿਹੜੇ ਆ ਸ਼ਹਿਰ ਵਾਸੀਆਂ ਲਈ ਖੋਲ੍ਹ ਦਿੱਤੇ ਨੇ। ਹੁਣ ਅੱਗੇ ਕਈ ਦਿਨ ਲਗਾਤਾਰ ਮੁਫਤ ਆਪਰੇਸ਼ਨ ਕੀਤੇ ਜਾਣਗੇ। ਸਾਡੇ ਨਾਲ ਤੇਰਾਂ ਹੀ ਤੇਰਾਂ ਦੇ ਸੰਸਥਾ ਸੱਭਰਵਾਲ ਜੀ, ਉਹਨਾਂ ਨਾਲ ਗੱਲਬਾਤ ਕਰਦੇ। ਸੱਭਰਵਾਲ ਜੀ, ਪਹਿਲਾਂ ਤਾਂ dainik savera ਤੇ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨਵਾਦ।
ਸੱਭਰਵਾਲ ਜੀ, ਮੈਨੂੰ ਜਿੰਨੀ ਕੁ ਨੌਲੇਜ ਆ ਜਾਂ ਮੈਨੂੰ ਪਤਾ ਚੱਲਿਆ ਵੀ ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਮੌਕੇ ਤੇ ਤੁਸੀਂ ਸ਼ਹਿਰ ਵਾਸੀਆਂ ਲਈ ਆਪਣੇ ਜਿਹੜੇ ਹਸਪੀਟਲ ਹੈਗੇ ਆ ਉਹ ਖੋਲ੍ਹ ਦਿੱਤੇ ਨੇ ਔਰ ਮੁਫਤ ਆਪਰੇਸ਼ਨ ਕਰਨ ਦੀ ਤੁਸੀਂ ਘੋਸ਼ਣਾ ਕੀਤੀ ਹੈ।
ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਅੱਜ ਪੰਜ ਨਵੰਬਰ ਦੋ ਹਜ਼ਾਰ ਪੱਚੀ ਨੂੰ ਅੱਜ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦੀ ਸ਼ਤਾਬਦੀ ਜੋ ਹੈ ਉਹ ਦਿਵਸ ਜਿਹੜਾ ਹੈ ਉਹ ਪੱਚੀ ਨਵੰਬਰ ਨੂੰ ਹੈ। ਤੇ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ, ਸੇਵਾ ਦਾ ਇੱਕ ਸਾਨੂੰ ਮੌਕਾ ਬਖਸ਼ਿਆ।
ਤੇ ਅੱਜ ਤੋਂ ਲੈ ਕੇ ਪੱਚੀ ਨਵੰਬਰ ਤੱਕ ਇੱਕ ਜਿਹੜਾ ਸਾਡਾ ਅੱਖਾਂ ਦਾ ਹਸਪਤਾਲ, ਗੁਰੂ ਕਾ ਲੰਗਰ ਹਸਪਤਾਲ ਹੈ, ਜਿੱਥੇ ਹਜ਼ਾਰਾਂ ਸੰਗਤ ਰੋਜ਼ ਆਉਂਦੀ, ਉੱਥੇ ਵੀਹ ਦਿਨ ਵਾਸਤੇ ਅੱਖਾਂ ਦੇ ਆਪਰੇਸ਼ਨ ਕੈਟਰੈਕਟ ਦੇ ਇੰਪੋਰਟਡ ਲੈਂਸ ਪਾ ਕੇ ਟੋਟਲ ਫ੍ਰੀ ਆਫ ਕਾਸਟ ਕੀਤੇ ਜਾਣਗੇ। ਜਿਸ
ਕੋਈ ਪੈਸਾ ਨਹੀਂ ਲਿੱਤਾ ਜਾਏਗਾ ਕਿਸੇ ਪੇਸ਼ੈਂਟ ਨੂੰ?
ਕਿਸੇ ਪੈਸੇ ਨੂੰ ਇੱਕ ਰੁਪਈਆ, ਇੱਕ ਕਿਸੇ ਪੇਸ਼ੈਂਟ ਨੂੰ ਇੱਕ ਰੁਪਈਆ ਵੀ ਨਹੀਂ ਲਿੱਤਾ ਜਾਏਗਾ। ਉਹਨਾਂ ਦੀ ਰਹਿਣ ਦੀ ਵਿਵਸਥਾ ਹੋਏਗੀ, ਲੰਗਰ ਪਾਣੀ ਦੀ ਵਿਵਸਥਾ ਹੋਏਗੀ ਤੇ ਲੋੜਵੰਦ ਜਿਹੜੇ ਗਰੀਬ ਨੇ, ਆਉਣ ਜਾਣ ਦਾ ਉਹਨਾਂ ਨੂੰ ਕਿਰਾਇਆ ਵੀ ਦਿੱਤਾ ਜਾਏਗਾ। ਇਹ ਤਕਰੀਬਨ ਸਾਡਾ
ਕੋਈ ਲਿਮਿਟ ਟੀਚਾ ਕੋਈ ਮਿੱਥਿਆ ਵੀ ਇੰਨੇ ਕਰਨੇ ਆ ਮੈਕਸਿਮਮ?
ਨਹੀਂ, ਅਸੀਂ ਅਰਦਾਸ ਕੀਤੀ ਹੈ ਵੀ ਘੱਟ ਤੋਂ ਘੱਟ ਗੁਰੂ ਸਾਹਿਬ ਸਾਢੇ ਤਿੰਨ ਸੌ ਦਾ ਕਰਾਓ, ਉਸ ਤੋਂ ਬਾਅਦ ਉਹਨਾਂ ਦੀ ਮੌਜ ਹੈ ਜਿੰਨੇ ਕਰਾਉਣਗੇ।
ਹੂੰ ਹੂੰ
ਉਸ ਤੋਂ ਇਲਾਵਾ ਜਿਹੜਾ ਸਾਡਾ ਛੱਬੀ ਤੇਰਾਂ ਤੇਰਾਂ ਸਰਜੀਕਲ ਦਾ ਹਸਪੀਟਲ ਜਿਹਦੇ ਸਾਰੀਆਂ ਜਨਰਲ, ਗਾਇਨੀ, ਯੂਰੋਲੋਜੀ ਦੀਆਂ ਸਰਜਰੀਆਂ ਹੁੰਦੀਆਂ ਨੇ, ਕੱਲ ਤੋਂ ਉਹ ਵੀ ਜਿਹੜੇ ਨੇ ਉਹਨਾਂ ਦੇ ਵੀ ਦਰਵਾਜ਼ੇ ਖੋਲ ਦਿੱਤੇ ਗਏ ਨੇ।
ਜੀ।
ਕੱਲ ਤੋਂ ਜਿਹੜਾ ਹੈਗਾ gall bladder stone, kidney stone, uterus remover, prostate, hernia, normal delivery, caesarean delivery, piles ਤੇ ਇਸ ਤੋਂ ਇਲਾਵਾ ਬ੍ਰੈਸਟ ਕੈਂਸਰ ਦਾ ਸਰਜਰੀ, ਨੀ ਰਿਪਲੇਸਮੈਂਟ, ਇਹ ਜਿਹੜੇ ਨੇ ਅਸੀਂ ਸਾਰੇ ਟੋਟਲ ਫ੍ਰੀ ਆਫ ਕਾਸਟ ਜਿਹੜੇ ਉੱਥੇ ਅਨਾਉਂਸ ਕਰ ਦਿੱਤੇ ਨੇ। ਤੇ ਕੱਲ ਸਵੇਰੇ ਦਸ ਵਜੇ ਤੋਂ ਜਿਹੜੀ ਇਹ ਰਜਿਸਟ੍ਰੇਸ਼ਨ ਆਰੰਭ ਹੋ ਜਾਏਗੀ, ਅਠਾਰਾਂ ਤਰੀਕ ਤੱਕ ਰਜਿਸਟ੍ਰੇਸ਼ਨ ਰਹੇਗੀ। ਜਿੰਨੇ ਵੀ ਸਾਡੇ ਕੋਲ ਉੱਥੇ ਰਜਿਸਟਰਡ ਤੇ ਫਿੱਟ ਹੋ ਜਾਣਗੇ, ਉਹਨਾਂ ਦੇ ਆਪਰੇਸ਼ਨ ਅਸੀਂ ਪੱਚੀ ਨਵੰਬਰ ਤੱਕ ਜਿਹੜੇ ਗੁਰੂ ਦੀ ਕਿਰਪਾ ਨਾਲ ਅਸੀਂ ਉੱਥੇ ਕਰਾਂਗੇ।
ਜਿੱਦਾਂ ਤੁਸੀਂ ਕਿਹਾ ਨੀ ਰਿਪਲੇਸਮੈਂਟ ਆ, ਉਸ 'ਚ ਜਿਹੜੀ ਨੀ ਪੈਂਦੀ ਆ ਉਹ ਵੀ ਮਤਲਬ
ਨਹੀਂ, ਉਹਦੇ ਵਿੱਚ ਇਹ ਵੀ ਨਹੀਂ, ਜਿਹੜਾ ਇੰਪਲਾਂਟ ਹੈ ਉਹ ਦੇਣਗੇ ਪੈਸੇ, ਬਾਕੀ ਕਿਸੇ ਆਪਰੇਸ਼ਨ ਦੇ ਵਿੱਚ ਕੋਈ ਪੈਸਾ ਨਹੀਂ।
ਜੀ।
ਇਹਦੇ ਵਿੱਚ ਇੰਪਲਾਂਟ ਦੇ ਜੋ ਮਿਨੀਮਮ ਚਾਰਜਿਸ, ਬਾਕੀ ਸਾਰਾ ਆਪਰੇਸ਼ਨ ਦਾ ਖਰਚਾ, ਉਸ ਤੋਂ ਬਾਅਦ ਮੈਡੀਸਨ ਦਾ ਖਰਚਾ, ਫਿਜ਼ੀਓਥੈਰੇਪੀ ਦਾ ਖਰਚਾ, ਉਸ ਟੋਟਲ ਹਸਪੀਟਲ ਦੇ ਚਾਰਜਿਸ ਸਭ ਵੇਵ ਆਫ ਕਰ ਦਿੱਤੇ।
ਇਸ 'ਚ ਵੀ ਕੋਈ ਟੀਚਾ ਹੈਗਾ ਜਾਂ
ਇਹਦੇ 'ਚ ਵੀ ਅਰਦਾਸ ਹੋਈ ਹੈ ਜੀ ਸਾਢੇ ਤਿੰਨ ਸੌ ਘੱਟ ਘੱਟ ਤੋਂ ਘੱਟ ਗੁਰੂ ਸਾਹਿਬ ਕਰਾਉਣ ਤੇ ਵੱਧ ਜਿੰਨੇ ਮਰਜ਼ੀ ਸਾਡੇ ਤੇ ਕਿਰਪਾ ਕਰ ਦੇਣ, ਕਰਾ ਦੇਣ।
ਜੀ, ਅੱਛਾ, ਕੋਈ ਏਰੀਆ ਵੀ ਫਿਕਸ ਹੈ ਵੀ ਹਾਂ ਸਿਰਫ ਚੰਡੀਗੜ੍ਹ ਦੇ ਜਿਹੜੇ ਵਸਿੰਦੇ ਆ ਉਹੀ ਇਹ ਸੁਵਿਧਾ ਦਾ ਲਾਭ ਲੈ ਸਕਦੇ ਜਾਂ ਕੋਈ ਹੋਰ?
ਨਹੀਂ, ਅਸੀਂ ਅ, ਬੇਨਤੀ ਕੀਤੀ ਕਿ ਤੁਹਾਡੇ ਮੀਡੀਆ ਚੈਨਲ ਰਾਹੀਂ ਵੀ ਅਸੀਂ ਅਨਾਉਂਸਮੈਂਟ ਕਰਦੇ ਹਾਂ, ਇੰਡੀਆ ਦੇ ਕਿਸੇ ਕੋਨੇ ਦੇ ਵਿੱਚੋਂ ਆਉਣ, ਪਰ ਇੱਕ ਮੇਰੀ ਬੇਨਤੀ, ਆਉਣ ਤੋਂ ਪਹਿਲੇ ਜਿਨ੍ਹਾਂ ਦੀਆਂ ਜਨਰਲ, ਗਾਇਨੀ, ਯੂਰੋਲੋਜੀ ਦੀਆਂ ਸਰਜਰੀਆਂ ਨੇ, ਉਹ ਸਾਡਾ ਇੱਕ ਨੰਬਰ ਲ- ਅ, ਜਿਹੜਾ ਰਿਸੈਪਸ਼ਨ ਦਾ ਲੈ ਲੈਣ, ਅੱਠ ਤਿੰਨ ਤਿੰਨ ਨੌਂ ਅੱਠ ਜ਼ੀਰੋ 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 ਇੱਕ ਤਿੰਨ। ਇੱਥੇ ਨਾ ਪਹਿਲੇ ਸੰਪਰਕ ਕਰਕੇ ਪੂਰੀ ਆਪਣੀ ਸਰਜਰੀ ਦੀ ਡਿਟੇਲ ਇੱਥੇ ਲੈ ਲੈਣ ਵੀ ਕਿਵੇਂ ਹੋਏਗਾ, ਕਿਸ ਤਰ੍ਹਾਂ ਆਉਣਾ। ਉਸ ਤੋਂ ਬਾਅਦ ਇੱਥੇ ਆਉਣ ਦੀ ਕਿਰਪਾਲਤਾ ਕਰਨ। ਜਿੰਨੇ ਫਿੱਟ ਹੋਣਗੇ ਅਸੀਂ ਉਹ ਸਾਰੇ ਫ੍ਰੀ ਆਫ ਕਾਸਟ ਜਿਹੜੇ ਕਰਾਂਗੇ।
ਸਬਰ, ਮੈਂ ਇੱਕ ਹੋਰ ਚੀਜ਼ ਪੁੱਛਣਾ ਚਾਹ ਰਿਹਾ ਸੀ, ਇਸ 'ਚ ਜਿਹੜਾ ਪੇਸ਼ੈਂਟ ਹੈ ਅਸੀਂ ਸਿਰਫ ਗਰੀਬ ਦੀ ਕਰਾਂਗੇ ਜਾਂ ਕੋਈ ਮਤਲਬ ਉਹ ਵੀ ਕੋਈ ਟੀਚਾ ਰੱਖਿਆ ਵੀ ਹਾਂ ਯਾਰ ਇਹ ਇੰਨੀ ਕੁ ਉਸਦੀ ਮੰਥਲੀ ਇਨਕਮ ਹੋਣੀ ਚਾਹੀਦੀ ਹੈ, ਈਅਰਲੀ ਇਨਕਮ ਹੋਣੀ ਚਾਹੀਦੀ ਹੈ ਜਾਂ ਇਦਾਂ ਦਾ ਬੰਦਾ ਹੋਣਾ ਚਾਹੀਦਾ, ਸਿਰਫ ਉਹੀ ਆਪਣੀ ਫੈਮਿਲੀ ਮੈਂਬਰ ਦਾ ਜਾਂ ਆਪਣਾ ਆਪਰੇਸ਼ਨ ਜਿਹੜਾ ਮੁਫਤ ਕਰਾ ਸਕਦਾ?
ਇਹ ਅਸੀਂ ਗੁਰੂ ਨਾਨਕ ਸਾਹਿਬ ਨੇ ਸਾਡੇ ਜਿਹੜੇ ਨੇ ਨਾ ਦਰਵਾਜ਼ੇ ਸੇਵਾ ਦੇ ਖੁੱਲੇ, ਔਰ ਸੇਵਾ ਦੇ ਵਿੱਚ ਗਰੀਬ ਆਵੇ, ਅਮੀਰ ਆਵੇ, ਛੋਟਾ ਆਵੇ, ਵੱਡਾ ਆਵੇ, ਹਿੰਦੂ ਆਵੇ, ਮੁਸਲਮਾਨ ਆਵੇ, ਸਿੱਖ ਆਵੇ, ਕੋਈ ਵੀ ਆਏਗਾ ਗੁਰੂ ਨਾਨਕ ਦੇ ਘਰ, ਸਾਰਿਆਂ ਦਾ ਫ੍ਰੀ ਆਏ ਉੱਥੇ ਕਰਾਂਗੇ। ਜੇ ਉਹਦੇ ਕੋਲ ਪੈਸੇ ਬਿਲਕੁਲ ਨਹੀਂ ਤਾਂ ਵੀ ਫ੍ਰੀ ਹੋਏਗਾ, ਜੇ ਹੈਗੇ ਨੇ ਤਾਂ ਵੀ ਅਸੀਂ ਫ੍ਰੀ ਕਰਾਂਗੇ।
ਬਈ ਇੱਕ ਬਹੁਤ ਵੱਡੀ ਗੱਲ ਹੈ ਵੀ ਇੱਕ ਤਾਂ ਪੂਰੇ ਦੇਸ਼ ਵਿੱਚ ਕੋਈ ਵੀ ਕਿਤੋਂ ਵੀ ਜ਼ਰੂਰਤਮੰਦ ਹੈਗਾ ਔਰ ਜਿਹਦੇ ਕੋਲ ਪੈਸੇ ਨਹੀਂ ਹੈਗੇ ਜਾਂ ਪੈਸੇ ਨਹੀਂ ਖਰਚਣਾ ਚਾਹੁੰਦਾ, ਉਹ ਇਸ ਸਮੇਂ ਇਸ ਸੁਵਿਧਾ ਦਾ ਲਾਭ ਲੈ ਸਕਦਾ। ਔਰ ਹਰ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਆ, ਔਰ ਅੱਖਾਂ ਦੇ ਵੀ ਔਰ ਦੂਜੇ ਵੀ ਜਿਹੜੇ ਆ, ਉਹ ਫ੍ਰੀ ਕਰ ਦਿੱਤੇ ਗਏ ਨੇ। ਇੱਕ ਚੰਡੀਗੜ੍ਹ ਲਈ ਇੱਕ ਬੜੇ ਮਾਣ ਦੀ ਗੱਲ ਹੈ ਵੀ ਚੰਡੀਗੜ੍ਹ ਵਿੱਚ ਇਸ ਤਰ੍ਹਾਂ ਦੀ ਜਿਹੜੀ ਸੁਵਿਧਾ ਉਹ ਆਮ ਲੋਕਾਂ ਲਈ ਮੁਹੱਈਆ ਕਰਵਾਈ ਜਾ ਰਹੀ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainik savera ਟੀਵੀ ਲਈ ਚੰਡੀਗੜ੍ਹ ਤੋਂ।